ਯਾਰੋ, ਸੋਸ਼ਲ ਮੀਡੀਆ ਤੇ ਕੋਈ ਨਾ ਕੋਈ ਜਿੱਦਾਂ ਵੀਡੀਓ ਵਾਇਰਲ ਹੁੰਦੀਆਂ ਰਹਿੰਦੀਆਂ ਨੇ, ਤਾਂ ਇਹ ਕਲਿੱਪ ਤੁਸੀਂ ਦੇਖੋ, ਜੋ ਕੁੜੀ ਨੱਚਦੀ ਦਿਖਾਈ ਦੇ ਰਹੀ ਹੈ, ਲਾੜੇ ਦੀ ਸਾਲੀ ਹੁੰਦੀ ਹੈ। ਇਹ ਕੁੜੀ ਜਦੋਂ ਨੱਚਦੀ ਲਾੜੇ ਨੂੰ ਕੋਈ ਟਿੱਚਰ ਕਰ ਦਿੰਦੀ ਹੈ, ਲਾੜੇ ਨੂੰ ਗੁੱਸਾ ਆਉਂਦਾ ਹੈ ਤਾਂ ਇਸ ਦੇ ਉੱਤੇ ਹੱਥ ਚੱਕਦਾ ਹੈ ਅਤੇ ਨਾਲ ਹੀ ਲਾੜੀ ਨੂੰ ਵੀ ਕੁੱਟਣ ਲੱਗ ਜਾਂਦਾ ਹੈ। ਇਹ ਸਭ ਦੇਖ ਕੇ ਰਿਸ਼ਤੇਦਾਰ, ਮੁੰਡੇ ਦਾ ਮਾਂ ਪਿਓ, ਕੁੜੀ ਦਾ ਮਾਂ ਪਿਓ ਇਕੱਠੇ ਹੋ ਜਾਂਦੇ ਹਨ ਸਟੇਜ ਦੇ ਉੱਤੇ, ਤਾਂ ਕਾਫੀ ਜ਼ਿਆਦਾ ਮਾਹੌਲ ਖਰਾਬ ਹੋ ਜਾਂਦਾ ਹੈ। ਦਰਅਸਲ ਆਪਾਂ ਦੇਖਦੇ ਹਾਂ ਕਿ ਸੋਸ਼ਲ ਮੀਡੀਆ ਤੇ ਕੋਈ ਨਾ ਕੋਈ ਵੀਡੀਓ ਵਾਇਰਲ ਹੁੰਦੀਆਂ ਰਹਿੰਦੀਆਂ ਨੇ, ਪਰ ਇਹ ਅਨੋਖੀ ਹੀ ਵੀਡੀਓ ਵਾਇਰਲ ਹੋ ਰਹੀ ਹੈ। ਆਪਾਂ ਅਕਸਰ ਹੀ ਦੇਖਦੇ ਹਾਂ ਕਿ ਵਿਆਹਾਂ ਦੇ ਵਿੱਚ ਚਲੋ ਹਾਸਾ ਮਜ਼ਾਕ ਤਾਂ ਹੁੰਦਾ ਹੀ ਰਹਿੰਦਾ ਹੈ, ਕਿਉਂਕਿ ਖੁਸ਼ੀਆਂ ਦਾ ਮੌਕਾ ਹੁੰਦਾ ਹੈ ਤਾਂ ਇੱਥੇ ਹਾਸਾ ਮਜ਼ਾਕ ਤਾਂ ਹੋਣਾ ਹੀ ਹੈ, ਕਿਉਂਕਿ ਇਹ ਜਿਹਾ ਕਰਨਾ ਬਿਲਕੁਲ ਲਾੜੇ ਦੇ ਲਈ ਬਹੁਤ ਹੀ ਜ਼ਿਆਦਾ ਗਲਤ ਮੰਨਿਆ ਗਿਆ। ਲੋਕਾਂ ਦੇ ਵੱਲੋਂ ਕਾਫੀ ਕਮੈਂਟ ਕੀਤੇ ਗਏ ਨੇ ਲਾੜੇ ਦੇ ਖਿਲਾਫ। ਤਾਂ ਤੁਹਾਡੇ ਇਸ ਵੀਡੀਓ ਬਾਰੇ ਕੀ ਵਿਚਾਰ ਨੇ, ਕਮੈਂਟ ਜ਼ਰੂਰ ਕਰਨਾ। ਵੀਡੀਓ ਚੰਗੀ ਲੱਗੀ ਤਾਂ ਲਾਈਕ ਜ਼ਰੂਰ ਕਰ ਦਿਓ ਅਤੇ ਹੋਰ ਵੀਡੀਓ ਦੇਖਣ ਦੇ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਮਿਲਦੇ ਹਾਂ ਹੋਰ ਵੀਡੀਓ ਦੇ ਨਾਲ। ਧੰਨਵਾਦ ਦੋਸਤੋ, ਸਤਿ ਸ੍ਰੀ ਅਕਾਲ, ਰੱਬ ਰਾਖਾ।